ਇੱਕ ਮੁਹਿੰਮ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਛੇੜੀ ਹੋਈ ਹੈ ਅ, ਯੁੱਧ ਅ, ਨਸ਼ਿਆਂ ਵਿਰੁੱਧ। ਉਹਦੀ ਕੀ ਪ੍ਰੋਗਰੈਸ ਹੈ, ਕੀ ਕੀ ਕਮੀਆਂ ਹੈ, ਕਿੰਨੀ ਕਿੰਨੀ ਅਚੀਵਮੈਂਟ ਹੈ ਉਹਦੀ, ਉਹਦਾ ਰਿਵਿਊ ਲੈਣ ਮੈਂ। ਬੇਸਿਕਲੀ ਸਪਲਾਈ ਚੇਨ ਜਿਹੜੀ ਹੈ, ਉਹਨੂੰ ਤੋੜਨ ਦਾ ਕੰਮ ਪੰਜਾਬ ਪੁਲਿਸ ਕਰ ਰਹੀ ਹੈ ਤੇ ਕਾਫੀ ਹੱਦ ਤੱਕ ਛੋਟੋ ਛੋਟੇ ਤੋਂ ਲੈ ਕੇ ਵੱਡੇ ਪੈਡਲਰ ਜਿਹੜੇ ਹੈ, ਟਾਰਗੇਟਡ ਅਪਰੋਚ ਹੈ। ਰੋਜ਼ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਹੈ, ਕੋਈ ਨਾ ਕੋਈ ਆਪਰੇਸ਼ਨ ਲਾਂਚ ਹੁੰਦਾ ਹੈ ਤੇ ਅਚੀਵਮੈਂਟ ਆ ਰਹੀ ਹੈ। ਡਰੱਗ ਪੈਡਲਰਸ ਹੈ ਜਾਂ ਬੜੀ ਮੱਛੀਆਂ ਹੈ ਜਿਹੜੇ ਹਟਦੇ ਨਹੀਂ ਹੈ, ਜਿਨ੍ਹਾਂ ਨੇ ਆਪਣੇ ਮਕਾਨ ਸਰਕਾਰੀ ਜ਼ਮੀਨਾਂ ਤੇ ਬਣਾਏ ਹੈ ਜਾਂ ਕੋਈ ਵਕਫ ਬੋਰਡ ਦੀ ਜ਼ਮੀਨ ਹੈ, ਕੋਈ ਫੋਰੈਸਟ ਦੀ ਜ਼ਮੀਨ ਹੈ, ਉਹਦੇ 'ਚ ਚੱਲ ਰਿਹਾ। ਤੇ anti drone technology, anti drone guns ਇਹ ਸੈਕੰਡ ਲਾਈਨ ਆਫ ਡਿਫੈਂਸ ਤੇ ਇੰਸਟਾਲ ਹੋ ਜਾਣਗੀਆਂ।